ਆ ਜੇ ਨਾ, ਉਹ ਵੀ ਨਹੀਂ ਰੋਕ ਸਕਦਾ। ਇਹ ਗੁਰੂ ਦੇ ਹੁਕਮ ਨੇ, ਸੌ ਸਾਖੀ ਤੇ ਹੋਣੇ ਹੀ ਹੋਣੇ ਨੇ ਪੂਰੇ। ਇਲੈਕਸ਼ਨ ਲਾ ਲਈਏ, ਜੋ ਮਰਜ਼ੀ ਕਰ ਲਈਏ, ਤਾਂ ਗੱਲਾਂ ਹੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਆ ਸਿੰਘੋ, ਠੀਕ ਠਾਕ ਜੀ ਸਾਰੇ? ਅੱਛਾ ਵੀਰ, ਕੁਝ ਕੁ ਗੱਲਾਂ ਸਾਂਝੀਆਂ ਕਰਨੀਆਂ ਸੀ। ਇਹ ਜਿਹੜੀ ਆਪਣੀ ਕੌਮ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਜੀ ਸਾਜੀ ਕੌਮ ਆ, ਇਹ ਨਾ ਯੋਧਿਆਂ ਦੀ ਕੌਮ ਆ। ਆਪਾਂ ਨਾ ਭੁੱਲੀ ਬੈਠੇ ਆ ਆਪਾਂ ਅਸਲ 'ਚ ਹੈ ਕੀ ਹੀ। ਪਹਿਲਾਂ ਆਪਾਂ ਆਪਣੇ ਲੋਕ ਹੁਣ ਹੋ ਗਏ ਹੌਲੇ। ਜਿਹੜਾ ਬੰਦਾ ਹੌਲਾ ਹੋ ਜਾਂਦਾ ਨਾ, ਤੇ ਫਿਰ ਉਹਨੂੰ ਨਿੱਜ ਪਿਆਰੀ ਹੋ ਜਾਂਦੀ ਆ, ਉਹਨੂੰ ਪਦਾਰਥ ਪਿਆਰੇ ਹੋਣ ਲੱਗ ਜਾਂਦੇ ਆ, ਠੀਕ ਆ ਜੀ। ਸੋ ਜਿਹੜੇ ਬੰਦੇ ਅੱਜ ਵੀ ਸੁੱਤੇ ਪਏ ਨੇ, ਜਿਹੜੇ ਆਜ਼ਾਦੀ ਦੀ ਗੱਲ ਨਹੀਂ ਕਰਦੇ, ਖਾਲਿਸਤਾਨ ਦੀ ਗੱਲ ਨਹੀਂ ਕਰ ਰਹੇ ਅੱਜ ਵੀ, ਜਿਹੜੇ ਆਪਦੇ ਉਹੀ ਲੱਛਣਾਂ 'ਚ ਫਸੇ ਨੇ, ਕੋਈ ਵਿਆਹਾਂ ਤੇ ਸਿਰ ਤੇ ਰੱਖ ਕੇ ਪੈਗ ਦਾ ਗਲਾਸ ਨੱਚਦਾ, ਕੋਈ ਕੁਛ ਕਰਦਾ ਹਨਾ, ਤੇ ਉਹ ਚੀਜ਼ਾਂ ਸਾਡੇ ਵਿੱਚ ਵਾੜੀਆਂ ਗਈਆਂ, ਕਦੇ ਹੈ ਨਹੀਂ। ਤੇ ਜਿਹੜੇ ਇੰਡੀਅਨ ਨੈਰੇਟਿਵ ਦੇ ਵਿੱਚ ਆਏ ਹੋਏ ਨੇ, ਉਹ ਬੰਦਿਆਂ ਨੂੰ ਬਹੁਤ ਛੇਤੀ ਪਤਾ ਲੱਗ ਜਾਊਗਾ। ਇਹ ਬਾਹਲਾ ਸਮਝਾਉਣ ਦੀ ਹੁਣ ਆਪਾਂ ਨੂੰ ਲੋੜ ਨਹੀਂ ਕਿਸੇ ਨੂੰ, ਇਹ ਹਾਲਾਤ ਸਮਝਾਉਣਗੇ ਬਹੁਤ ਛੇਤੀ। ਉਹਨਾਂ ਨੇ ਸਾਰਾ ਆਈਪੀਐਸ ਭਈਆ ਲਾਤਾ ਪੰਜਾਬ 'ਚ, ਉਹਨਾਂ ਨੇ ਦੁਬਾਰੇ ਪੈਲੀਆਂ ਨੂੰ ਪੈਣਾ। ਕਈ ਕੁ ਆਲੇ ਦੁਆਲੇ ਇੱਧਰ ਪਟਿਆਲੇ ਏਰੀਏ 'ਚ ਹੋ ਗਿਆ, ਲੁਧਿਆਣੇ ਹੋ ਗਿਆ, ਪੱਚੀ ਸੌ ਕਿੱਲਾ ਉੱਥੇ ਇਹਨਾਂ ਨੇ ਨੱਪਿਆ, ਮਾਝੇ ਵੱਲ ਵੀ ਥੋੜ੍ਹਾ ਬਹੁਤ ਏਰੀਆ ਇਹਨਾਂ ਨੇ ਨੱਪਿਆ। ਤੇ ਇਹ ਦੁਬਾਰੇ ਹੌਲੀ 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 ਡਰਦੇ ਡਰਦੇ ਪੈਰ ਦੁਬਾਰ ਤੋਂ ਪਾਉਣ ਲੱਗੇ ਨੇ ਆਪਣੇ ਜ਼ਮੀਨਾਂ ਆਪਣੇ ਘਰਾਂ 'ਚ। ਤੇ ਇਹ ਹੁਣ ਜਿਹੜੇ ਹਜੇ ਵੀ ਕਹਿੰਦੇ ਅਸੀਂ ਕੀ ਲੈਣਾ ਆਜ਼ਾਦੀ ਤੋਂ, ਤੇ ਮੈਂ ਗਰੰਟੀ ਨਾਲ ਕਹਿੰਦਾ ਵੱਧ ਤੋਂ ਵੱਧ ਸਾਲ ਡੇਢ ਸਾਲ ਖੜ੍ਹ ਜਾਓ, ਕੱਲਾ ਕੱਲਾ ਬੰਦਾ ਆਜ਼ਾਦੀ ਵੱਲ ਤੁਰਨ ਤੇ ਮਜਬੂਰ ਹੋਊਗਾ, ਅਗਲਿਆਂ ਨੇ ਤੁਹਾਨੂੰ ਮਜਬੂਰ ਕਰ ਦੇਣਾ। ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਸਭ ਦਾ ਪਿਓ, ਸਾਡੇ ਪਿਤਾ, ਉਹਨਾਂ ਨੇ ਸੌ ਸਾਖੀ ਜੋ ਲਿਖਿਆ ਨਾ, ਉਹਨੂੰ ਭਾਊ ਜੀ ਕੋਈ ਟਾਲ ਨਹੀਂ ਸਕਦਾ। ਦੁਨੀਆ ਦੇ ਵੀ ਮਾਈ ਦਾ ਲਾਲ ਨਹੀਂ ਜੰਮਿਆ ਜਿਹੜਾ ਉਹਨੂੰ ਚੈਲੰਜ ਕਰਦੇ, ਠੀਕ ਹੈ। ਜੇ ਉਹ ਜੇ ਸੌ ਸਾਖੀ ਹੈ ਨਾ, ਉਹਦੇ ਵਿੱਚ ਦੇਖੋ ਪੜ੍ਹ ਕੇ ਤੇ ਸਾਰਾ ਕੁਝ ਉਹ ਆ ਵੀ ਜਿਹੜਾ ਖਾਲਿਸਤਾਨ ਆ, ਖਾਲਸਾ ਰਾਜ ਆ, ਦਿੱਲੀ ਤਖਤ ਪਰ ਬਹੇਗੀ ਗੁਰੂ ਕੀ ਫੌਜ, ਉਹ ਜੰਗ ਨਾਲ ਹੀ ਮਿਲਣਾ। ਸਾਨੂੰ ਯੂ ਐਸ ਨੇ ਨਹੀਂ ਦੇਣਾ, ਸਾਨੂੰ ਯੂ ਐਨ ਨੇ ਨਹੀਂ ਦੇਣਾ, ਤੇ ਨਾ ਹੀ ਕਿਸੇ ਹੋਰ ਨੇ ਦੇਣਾ, ਠੀਕ ਹੈ ਜੀ। ਗੁਰੂ ਸਾਹਿਬ ਨੇ ਆਖਿਆ ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਨਿਜ ਬਲ ਸੇ ਲੈ ਹੈ, ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਹੁਣ ਅੱਜ ਸਾਡਾ ਰਾਜ ਨਹੀਂ, ਤਾਂ ਰਾਜ ਤੋਂ ਬਿਨਾਂ ਸਾਡਾ ਧਰਮ ਨਹੀਂ ਸਹੀ ਚੱਲ ਰਿਹਾ, ਸਾਡੇ ਸਿਧਾਂਤ ਨਹੀਂ ਰਹੇ, ਸਾਡੇ ਅਸੂਲ ਨਹੀਂ ਰਹੇ, ਤੇ ਸਿਧਾਂਤਾਂ ਤੇ ਅਸੂਲਾਂ ਤੋਂ ਬਿਨਾਂ ਬੰਦਾ ਖੁਸਰਾ ਵੱਜਦਾ, ਮਰਦ ਮਰਦ ਨਹੀਂ ਵੱਜਦਾ। ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਉਹਨਾਂ ਨੇ ਜੋ ਅਟੈਕ ਲਾਉਣ ਦੀ ਕੋਸ਼ਿਸ਼ ਕਰਨੀ ਹੈ, ਉਹਨਾਂ ਨੇ ਪੰਜਾਬ 'ਚ ਸਿਵਲ ਵਾਰ ਕਰਨੀ ਹੈ ਗਾਂਹ ਹੁਣ ਸਤਾਈ ਦੇ ਨੇੜੇ ਤੇੜੇ ਕਰਨਗੇ, ਤੁਹਾਡੇ ਸਾਹਮਣੇ ਆ। ਤੇ ਜਿਹੜੇ ਬੰਦੇ ਸੁੱਤੇ ਪਏ ਨੇ, ਇਹ ਆਪ ਲੱਭਣਗੇ ਵੀ ਸਾਨੂੰ ਜਥੇਬੰਦੀਆਂ ਵਾਲੇ ਬੰਦੇ ਟਕਰਾਓ, ਕਿੱਥੇ ਸਾਡੀ ਹੈਲਪ ਕਰੋ। ਤੇ ਇਹ ਹੋਣਾ ਤੇ ਸਾਡੀ ਜਿਹੜੀ ਖੁਆਰੀ, ਜਿਹੜੇ ਬਹੁਤ ਜ਼ਿਆਦਾ ਖੁਆਰ ਹੋਏ ਨੇ, ਤੇ ਇਹਨਾਂ ਨੇ ਇਹਨਾਂ ਜਿਹਨੂੰ ਕਹਿੰਦੇ ਆ ਵੀ ਜਦੋਂ ਬੰਦੇ ਕੋਲ ਸੁੱਖ ਹੁੰਦਾ ਨਾ, ਉਦੋਂ ਨਹੀਂ ਕਿਸੇ ਨੂੰ ਕੋਈ ਪਤਾ ਲੱਗਦਾ, ਤੇ ਜਦੋਂ ਬੰਦਾ ਦੁੱਖ 'ਚ ਪੈਂਦਾ ਨਾ, ਉਦੋਂ ਫਿਰ ਉਹਨੂੰ ਸਾਰਾ ਕੁਝ ਚੇਤੇ ਆ ਜਾਂਦਾ, ਇਤਿਹਾਸ ਤੋਂ ਲੈ ਕੇ ਤੇ ਗੁਰੂਆਂ ਦੀਆਂ ਗੱਲਾਂ ਸਭ ਕੁਝ ਚੇਤੇ ਆਉਂਦੀਆਂ, ਫਿਰ ਬੰਦਾ ਅਸਲ ਅੰਦਰੋਂ ਜਾਗਦਾ। ਤਾਂ ਫਿਕਰ ਨਾ ਕਰੋ, ਸਾਰੇ ਜਥੇਬੰਦ ਕਰੋ, ਆਪਸ 'ਚ ਗੱਲ ਕਰਦੇ ਰਿਹਾ ਕਰੋ, ਪ੍ਰੇਮ ਪਿਆਰ ਵਧਾਵੋ। ਤੇ ਜਿਹੜੇ ਆਹ ਟਟਪੁੰਜੀਏ ਨੇ, ਟੌਟ ਟੂਟ ਜੇ, ਸਭ ਤੋਂ ਪਹਿਲਾਂ ਇਹਨਾਂ ਨੇ ਇਹਨਾਂ ਦੇ ਨੰਬਰ ਲਾਉਣੇ ਆ ਜਦੋਂ ਅਟੈਕ ਕਰਨਾ ਇਹਨਾਂ ਨੇ ਪੰਜਾਬ 'ਚ, ਠੀਕ ਆ। ਇਹ ਜਿਹੜੇ ਟੌਟ ਟੂਟ ਨੇ, ਇਹ ਨਾ ਖਿਆਲ ਕਰਨ ਵੀ ਇਹ ਬਚਣਗੇ, ਸਭ ਤੋਂ ਪਹਿਲਾਂ ਇਹੋ ਜਿਹੇ ਖੁਸਰੇ ਮਾਰਨੇ ਉਹਨਾਂ ਨੇ। ਤੇ ਮੇਰਾ ਭਰਾ ਸਾਰੇ ਤਗੜੇ ਰਹੋ ਸਿੰਘੋ, ਆਪਸ 'ਚ ਵਾਰਤਾਲਾਪ ਕਰਦੇ ਰਿਹਾ ਕਰੋ। ਤੇ ਆਜ਼ਾਦੀ ਦੀ ਇੱਕੋ ਇੱਕ ਸਾਨੂੰ ਹੁਣ ਜਿਹਨੂੰ ਕਹਿੰਦੇ ਆ ਨਾ ਵੀ ਬੰਦੇ ਨੂੰ ਤੋੜ ਲੱਗਣੀ ਚਾਹੀਦੀ ਹੈ ਆਜ਼ਾਦੀ ਦੀ, ਹੋਰ ਕਿਸੇ ਚੀਜ਼ ਦੀ ਨਹੀਂ। ਆਜ਼ਾਦੀ ਹੀ ਸਾਡਾ ਬਚਾਅ ਏ, ਤੇ ਨਹੀਂ ਤੇ ਹਿੰਦੁਸਤਾਨ ਦੇ ਵਿੱਚ ਸਿੱਖ ਦੀ ਕੋਈ ਨਾ ਕਦੇ ਚੱਲੀ ਹੈ ਤੇ ਨਾ ਹੀ ਇਹਨਾਂ ਨੇ ਚੱਲਣ ਦੇਣੀ ਹੈ, ਚਾਹੇ ਇਲੈਕਸ਼ਨ ਲਾ ਲਈਏ, ਜੋ ਮਰਜ਼ੀ ਕਰ ਲਈਏ, ਤਾਂ ਗੱਲਾਂ ਹੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਦਾਮ ਹੁਸੈਨ ਦੇ ਬਿਆਨਾਂ ਵਰਗੇ ਗੱਭਰੂ ਲਿਖਦਾ ਗਾਣੇ ਨੀ।